ਜਮੀਨ ਹੜੱਪਣ ਦਾ ਇੱਕ ਹੋਰ ਵੱਡਾ ਮਾਮਲਾ ਆਇਆ ਸਾਹਮਣੇ, ਇੱਕ ਸਿਵਲ ਨੇਚਰ ਕੇਸ ਨੂੰ ਕ੍ਰਿਮਨਲ ਕੇਸ ਬਣਾ ਕੇ ਝੂਠਾ ਪਰਚਾ ਦਰਜ ਕਰਕੇ ਕੀਤਾ ਗਿਆ ਪੂਰਾ ਪਰਿਵਾਰ ਪਰੇਸ਼ਾਨ। ਮਾਨਯੋਗ ਹਾਈਕੋਰਟ ਨੇ ਪਟਿਆਲਾ ਦੇ ਤਿੰਨ ਪੁਲਿਸ ਮੁਲਾਜ਼ਮਾਂ ਅਤੇ ਇੱਕ ਭੂਮਾਫੀਆ ਸਰਗਣੇ ਖਿਲਾਫ ਕੋਰਟ ਆਫ ਕੰਟੈਂਪਟ ਕੀਤੀ ਦਰਜ। ਪੀੜਤ ਓਪੀ ਸਚਦੇਵਾ ਨੇ ਕਿਹਾ ਕਿ ਪੁਲਿਸ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਥਾਣੇ ਬੰਦ ਕਰਕੇ ਸਾਨੂੰ ਡਰਾਇਆ, ਧਮਕਾਇਆ ਤੇ ਜਬਰਨ ਕਰਵਾਏ ਕਾਗਜ਼ਾਤਾਂ ਤੇ ਦਸਤਖਤ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪਟਿਆਲਾ ਪੁਲਿਸ ਨੇ ਜੇ ਨਾ ਕੀਤੀ ਸੁਣਵਾਈ ਤਾਂ ਦਸ ਦਿਨਾਂ ਬਾਅਦ ਸਮੂਹ ਜਥੇਬੰਦੀਆਂ ਅਤੇ ਪੀੜਿਤ ਪਰਿਵਾਰਾਂ ਨੂੰ ਨਾਲ ਲੈ ਕੇ ਕੀਤਾ ਜਾਵੇਗਾ ਐਸਐਸਪੀ ਪਟਿਆਲਾ ਦਾ ਘਿਰਾਓ।
ਇਸ ਮਾਮਲੇ ਬਾਰੇ ਜਦੋਂ ਇੰਸਪੈਕਟਰ ਗੁਰਸੇਵਕ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੋਸ਼ ਨਿਕਾਰਦਿਆਂ ਕਿਹਾ ਕਿ ਜੋ ਵੀ ਕਾਰਵਾਈ ਕੀਤੀ ਗਈ ਹੈ, ਉਹ ਜਾਇਜ਼ ਕੀਤੀ ਗਈ ਹੈ, ਇਹਨਾਂ ਨਾਲ ਥਾਣੇ ਵਿੱਚ ਕੋਈ ਜ਼ਬਰਦਸਤੀ ਨਹੀਂ ਕੀਤੀ ਗਈ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮੋਰਚੇ ਤੇ ਅੱਜ ਭੂ ਮਾਫੀਆ ਅਤੇ ਪੁਲਿਸ ਦੇ ਸਤਾਏ ਹੋਏ ਪੀੜਿਤ ਓਪੀ ਸਚਦੇਵਾ ਪਹੁੰਚੇ ਤੇ ਆਪਣੇ ਨਾਲ ਹੋਈਆਂ ਵਧੀਕੀਆਂ ਦੀ ਦਾਸਤਾਨ ਸੁਣਾਈ ਅਤੇ ਮਾਨਯੋਗ ਹਾਈਕੋਰਟ ਦੇ ਹੁਕਮਾਂ ਦੀਆਂ ਕਾਪੀਆਂ ਵੀ ਪ੍ਰੈਸ ਨੂੰ ਦਿਖਾਈਆਂ ਤੇ ਆਪਣੇ ਅਤੇ ਆਪਣੇ ਪਰਿਵਾਰ ਤੇ ਹੋਏ ਅੱਤਿਆਚਾਰ ਦੀ ਦਰਦ ਭਰੀ ਦਾਸਤਾਨ ਸੁਣਾਈ। ਸਚਦੇਵਾ ਨੇ ਕਿਹਾ ਕਿ ਮੈਨੂੰ ਥਾਣੇ ਵਿੱਚ ਬੁਲਾ ਕੇ ਮੇਰੇ ਤੋਂ ਉੱਥੇ ਮੌਜੂਦ ਕਾਗਜ਼ਾਤਾਂ ਤੇ ਜਬਰੀ ਦਸਤਖਤ ਕਰਵਾਏ ਗਏ। ਮੈਨੂੰ ਡਰ ਹੈ ਕਿ ਇਹ ਕਾਗਜ਼ਾਤਾਂ ਨਾਲ ਮੇਰੀ ਜ਼ਮੀਨ ਹਥਿਆਉਣ ਦੀ ਕੋਝੀ ਚਾਲ ਚੱਲੀ ਜਾ ਰਹੀ ਹੈ, ਜਿਸ ਵਿੱਚ ਪੁਲਿਸ ਦੇ ਮੁਲਾਜ਼ਮ ਵੀ ਉਹਨਾਂ ਭੂ ਮਾਫੀਆ ਗਰੁੱਪ ਦਾ ਸਾਥ ਦੇ ਰਹੇ ਹਨ। ਇਹ ਦੱਸਣਯੋਗ ਹੈ ਕਿ ਮਾਨਯੋਗ ਹਾਈਕੋਰਟ ਨੇ ਪਟਿਆਲਾ ਦੇ ਤਿੰਨ ਪੁਲਿਸ ਮੁਲਾਜ਼ਮਾਂ ਅਤੇ ਇੱਕ ਭੂਮਾਫੀਆ ਸਰਗਣੇ ਸ਼ਾਮ ਸੁੰਦਰ ਵਧਵਾ ਖਿਲਾਫ ਕੋਰਟ ਆਫ ਕੰਟੈਪਟ ਦਰਜ ਕੀਤੀ। ਇਸ ਦੇ ਬਾਵਜੂਦ ਵੀ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਹੋ ਰਹੇ ਅੱਤਿਆਚਾਰਾਂ ਦੀ ਰੋਕਥਾਮ ਕੀਤੀ ਜਾਵੇ। ਮੈਂ ਬੇਨਤੀ ਕਰਦਾ ਹਾਂ ਕਿ ਜੇ ਮੇਰਾ ਜਾਂ ਮੇਰੇ ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਇਹ ਉਪਰੋਕਤ ਭੂ ਮਾਫੀਆ ਸਰਗਣੇ ਅਤੇ ਪੁਲਿਸ ਅਧਿਕਾਰੀ ਹੋਣਗੇ। ਇਸ ਮਾਮਲੇ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਜਿਨ੍ਹਾਂ ਨੇ ਸਮਾਜ ਦੀ ਰਾਖੀ ਕਰਨੀ ਹੈ, ਉਹੀ ਸਮਾਜ ਤੇ ਅੱਤਿਆਚਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਮੋਰਚੇ ਵੱਲੋਂ ਐਸਐਸਪੀ ਪਟਿਆਲਾ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਦਸ ਦਿਨਾਂ ਦੇ ਵਿੱਚ ਇਸ ਪੀੜਤ ਪਰਿਵਾਰ ਦੀ ਸੁਣਵਾਈ ਨਾ ਹੋਈ, ਇਹਨਾਂ ਨਾਲ ਇਨਸਾਫ ਨਾ ਕੀਤਾ ਗਿਆ ਤਾਂ ਦਸ ਦਿਨਾਂ ਬਾਅਦ ਐਸਐਸਪੀ ਪਟਿਆਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਇਸ ਘਿਰਾਓ ਵਿੱਚ ਪਟਿਆਲਾ ਜ਼ਿਲ੍ਹੇ ਦੀ ਪੁਲਿਸ ਦੇ ਸਤਾਏ ਹੋਏ ਪਰਿਵਾਰਾਂ ਤੋਂ ਇਲਾਵਾ ਸਮੂਹ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸ਼ਾਮਿਲ ਹੋਣਗੇ। ਇਸ ਪ੍ਰੈਸ ਕਾਨਫਰੰਸ ਵਿੱਚ ਮੋਰਚੇ ਦੇ ਮੁੱਖ ਸਲਾਹਕਾਰ ਹਰਨੇਕ ਸਿੰਘ ਮਲੋਆ, ਦਰਸ਼ਨ ਸਿੰਘ ਰਾਠੀ, ਹਰਵਿੰਦਰ ਸਿੰਘ ਕੋਹਲੀ, ਬਲਜੀਤ ਸਿੰਘ ਆਦਿ ਹਾਜ਼ਰ ਹੋਏ।
ਆਓ ਦੇਖਦੇ ਹਾਂ ਪੀੜਤ ਓਪੀ ਸਚਦੇਵਾ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
ਜਿਹੜਾ ਪੁਲਿਸ ਨੇ ਤੁਹਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਤੇ ਹਾਈ ਕੋਰਟ ਨੇ ਕੀ ਐਕਸ਼ਨ ਲਿਆ?
ਇਹ ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਇਹ ਬੇਨਤੀ ਕਰੂੰਗਾ ਕਿ ਪੰਜਾਬ ਸਰਕਾਰ ਤੇ ਜਿਹੜੀ ਪੁਲਿਸ ਹੈਗੀ ਸਟੇਟ ਪੰਜਾਬ ਦੀ, ਇਹ ਕੀ ਹੈ ਕਿ ਅੱਜ ਕੱਲ ਜਿਹੜਾ ਭੂ ਮਾਫੀਆ ਗਰੁੱਪ ਆ, ਇਹ ਕਾਫੀ ਸਰਗਰਮ ਹੈਗਾ ਪੰਜਾਬ 'ਚ। ਜਿਹੜੇ ਦੀਵਾਨੀ ਮੈਟਰ ਹੈਗੇ, ਸਿਵਲ ਨੇਚਰ ਕੇਸ ਜ਼ਮੀਨਾਂ ਦੇ, ਉਹ ਦੀਵਾਨੀ ਮੁਕੱਦਮੇ ਹੁੰਦੇ ਆ, ਕੋਰਟ 'ਚ ਚੱਲਦੇ ਆ, ਜਿਹੜੇ ਵਕੀਲ ਲੜਦੇ ਆ ਕੇਸ, ਪਾਰਟੀ ਜਾਵੇ ਨਾ ਜਾਵੇ ਵਕੀਲ ਕੋਲ ਸਾਈਨ ਕਰਦੇ। ਇਹ ਕੀ ਕਰਦੇ ਆ, ਜ਼ਮੀਨ ਦਾ ਬਿਆਨਾ ਕਰ ਲੈਂਦੇ ਆ, ਰਜਿਸਟਰੀ ਕਰਾਉਂਦੇ ਨਹੀਂ ਤੇ ਬਾਅਦ ਦੇ ਵਿੱਚ ਪਰਚਾ ਲੌਜ ਕਰਕੇ ਦੀਵਾਨੀ ਮੁਕੱਦਮੇ ਨੂੰ ਫੌਜਦਾਰੀ ਬਣਾ ਕੇ ਉਹਦੀ ਸਾਰੀ ਫੈਮਿਲੀ ਨੂੰ ਵਿੱਚ ਇਨਵੋਲਵ ਕਰ ਲੈਂਦੇ ਆ, ਪ੍ਰੈਸ਼ਰਾਈਜ਼ ਕਰਕੇ ਉਹ ਸਸਤੀ ਜ਼ਮੀਨ ਨੂੰ ਬਾਅਦ ਚ ਦੋ ਤਿੰਨ ਸਾਲਾਂ ਬਾਅਦ ਮਹਿੰਗੇ ਰੇਟਾਂ ਤੇ ਉਸੇ ਰੇਟ ਤੇ ਪਰਚੇਜ ਕਰਨਾ ਚਾਹੁੰਦੇ ਆ। ਇਹ ਜ਼ਮੀਨ ਹੜੱਪਣ ਵਾਲਾ ਭੂ ਮਾਫੀਆ ਗਰੋਹ ਹੈਗਾ ਪੰਜਾਬ 'ਚ। ਇਸੇ ਤਰ੍ਹਾਂ ਹੀ ਇੱਕ ਘਟਨਾ ਮੇਰੇ ਨਾਲ ਹੋਈ ਦੋ ਹਜ਼ਾਰ ਤੇਈ ਦੇ ਵਿੱਚ। ਸ਼ਾਮ ਸੁੰਦਰ ਵਧਵਾ ਰਾਜਪੁਰਾ ਤੋਂ, ਜਿਹੜਾ ਇੱਕ ਪੋਲੀਟੀਕਲ ਲੀਡਰ ਆ ਆਮ ਆਦਮੀ ਪਾਰਟੀ ਦਾ, ਉਹਨੇ ਮੇਰੇ ਨਾਲ ਬਿਆਨਾ ਕੀਤਾ ਜ਼ਮੀਨ ਦਾ ਤੇ ਉਹਨੇ ਰਜਿਸਟਰੀ ਨਹੀਂ ਕਰਾਈ ਤੇ ਮੈਨੂੰ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਰਜਿਸਟਰੀ ਕਰਾਉਣ ਦੇ, ਸਾਡੇ ਪੈਸੇ ਵਾਪਸ ਕਰ ਦਿਓ। ਵੈਸੇ ਤੇ ਬਿਆਨੇ ਦੀ ਸ਼ਰਤਾਂ ਮੁਤਾਬਕ ਪੈਸੇ ਵਾਪਸ ਕਰਨੇ ਨਹੀਂ ਬਣਦੇ, ਮੈਂ ਬਿਆਨਾ ਜ਼ਬਤ ਕਰ ਸਕਦਾ ਸੀ, ਲੇਕਿਨ ਸਾਡੀ ਭਾਈਬੰਦੀ ਤੇ ਨੇੜਤਾ ਹੋਣ ਕਰਕੇ ਮੈਂ ਉਹਨਾਂ ਨੂੰ ਐਗਰੀ ਕਰ ਲਿਆ ਵੀ ਮੇਰੇ ਤੋਂ ਪੈਸੇ ਤੁਸੀਂ ਵਾਪਸ ਲੈ ਲਓ ਤੇ ਦਸ ਲੱਖ ਰੁਪਈਆ ਮੈਂ ਚੌਵੀ ਬਾਰਾਂ ਤੇਈ ਨੂੰ ਸਾਢੇ ਚਾਰ ਵਜੇ ਕੁਲਦੀਪ ਸਿੰਘ ਮਾਨ ਪ੍ਰਾਪਰਟੀ ਡੀਲਰ ਜਿਹੜਾ ਡੈਡੀ ਦਾ, ਉਹਦੇ ਰਾਹੀਂ ਵਾਪਸ ਕਰਤੇ ਕਿ ਅਹ, ਮੇਰਾ ਬਿਆਨਾ ਜਿਹੜਾ ਖਤਮ ਹੋ ਗਿਆ। ਲੇਕਿਨ ਇਹਨਾਂ ਨੇ ਕੀ ਕੀਤਾ, ਮੇਰੇ ਨਾਲ ਸਮਝੌਤਾ ਕਰਦੇ ਰਹੇ, ਸਮਝੌਤਾ ਕਰ ਵੀ ਲਿਆ, ਪੈਸੇ ਵੀ ਵਾਪਸ ਲੈ ਲਏ, ਤਾਂ ਇੱਕ ਹਾਜ਼ਰੀ ਲਵਾ ਲਈ ਮੈਨੂੰ ਪਰਦੇ 'ਚ ਰੱਖ ਕੇ। ਤੇ ਬਾਅਦ 'ਚ ਇਹਨਾਂ ਨੇ ਇੱਕ ਕੋਰਟ ਕੇਸ ਪਾਤਾ, ਐਪਲੀਕੇਸ਼ਨ ਦੇ ਦਿੱਤੀ ਪੁਲਿਸ ਨੂੰ ਕਿ ਇਹ ਬੰਦੇ ਨੇ ਸਾਨੂੰ ਰਜਿਸਟਰੀ ਨਹੀਂ ਕਰਾਉਂਦਾ ਤੇ ਸਾਨੂੰ ਧਮਕੀਆਂ ਦਿੰਦਾ ਵੀ ਜੇ ਤੁਸੀਂ ਕੋਰਟ 'ਚ ਕੇਸ ਪਾਇਆ ਤੇ ਤੈਨੂੰ ਮਰਾ ਦਾਂਗੇ। ਹੁਣ ਉਹ ਬੰਦਾ ਕੋਰਟ ਤੋਂ ਦੋ ਮਿੰਟ ਤੇ ਫਾਸਲੇ ਤੇ ਉਹਦਾ ਘਰ ਹੈ, ਉਹਨੇ ਦੀਵਾਨੀ ਮੁਕੱਦਮਾ ਪਾਣਾ ਸੀ, ਵਕੀਲ ਦੇ ਘਰ ਸਾਈਨ ਕਰ ਰਿਹਾ ਵੇ, ਮੁਕੱਦਮਾ ਦਰਜ ਹੋ ਜਾਂਦਾ ਤੇ ਪੈਸੇ ਭਰਾਉਂਦਾ ਕੋਰਟ ਦੇ ਵਿੱਚ, ਰਜਿਸਟਰੀ ਉਹਦੇ ਨਾਂ ਹੋ ਜਾਣੀ ਸੀ। ਪਰ ਉਹਨਾਂ ਨੇ ਕੀ ਕੀਤਾ, ਉੱਥੇ ਪਟਿਆਲੇ ਜਿੱਥੇ ਘੰਟੇ ਦਾ ਸਫ਼ਰ ਲੱਗਦਾ, ਉੱਥੇ ਦਸ ਚੱਕਰ ਮਾਰ ਕੇ ਮੇਰੇ ਤੇ ਮੁਕੱਦਮਾ ਦਰਜ ਕਰਾਤਾ ਤੇ ਮੈਨੂੰ ਇੱਕ ਤਰਫਾ ਮੁਕੱਦਮਾ ਦਰਜ ਕਰਾਇਆ, ਮੈਨੂੰ ਗੈਰ ਹਾਜ਼ਰ ਕਰਤਾ।
ਤੇ ਦੀਵਾਨੀ ਮੁਕੱਦਮੇ ਨੂੰ ਫੌਜਦਾਰੀ ਬਣਾਤਾ, ਸਾਰੀ ਮੇਰੀ ਪਾਰਟੀ ਫੈਮਿਲੀ ਇਨਵੋਲਵ ਕਰ ਲਈ ਤੇ ਬਾਅਦ ਦੇ ਵਿੱਚ ਅਸੀਂ ਜ਼ਮਾਨਤ ਕਰਾ ਲਈ। ਇਹਨਾਂ ਨੇ ਜ਼ਮਾਨਤ ਟੁੱਟੇ ਤੋਂ ਬਗੈਰ ਹੀ ਸਾਨੂੰ ਹਿਰਾਸਤ 'ਚ ਲੈ ਕੇ ਕੁਝ ਪੇਪਰਾਂ ਤੇ ਸਾਈਨ ਕਰਾਏ ਤੇ ਬਾਅਦ 'ਚ ਅਸੀਂ ਬੜੀ ਭੱਜ ਨੱਠ ਕੀਤੀ ਪੰਜਾਬ ਸਰਕਾਰ ਕੋਲ, ਇਹਨਾਂ ਨੇ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਮਾਨਯੋਗ ਹਾਈ ਕੋਰਟ ਨੇ ਪਹਿਲਾਂ ਤਾਂ ਪਰਚਾ ਦੀਵਾਨੀ ਮੈਟਰ ਹੋਣ ਕਰਕੇ ਪ੍ਰੋਸੀਡਿੰਗ ਸਟੇ ਕਰਤੀ। ਬਾਅਦ ਦੇ ਵਿੱਚ ਜਿਹੜਾ ਸਾਨੂੰ ਗਲਤ ਹਿਰਾਸਤ ਲਿਆ, ਉਹ court of contempt Gursewak Singh S H O, Ramkishan sub inspector, Jaswinderpal A S I ਤੇ ਕੰਪਲੇਂਟੈਂਟ ਸ਼ਾਮ ਸੁੰਦਰ ਵਧਵਾ ਦੇ ਖਿਲਾਫ ਅਲਾਉ ਕੀਤੀ ਆ ਹਾਈ ਕੋਰਟ ਨੇ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਤਲਬ ਕੀਤਾ। ਤੇ ਮੈਂ ਇਹ ਬੇਨਤੀ ਕਰੂੰਗਾ ਕਿ ਇਹੋ ਜਿਹੇ ਲੋਕ ਜਿਹੜੇ ਹੈਗੇ, ਸਾਰੀ ਉਮਰ ਦੀ ਪ੍ਰਾਪਰਟੀ ਇਕੱਠੀ ਕਰਕੇ ਜ਼ਮੀਨ ਜਾਇਦਾਦ ਖਰੀਦਦੇ ਆ, ਲੇਕਿਨ ਇਹ ਪੁਲਿਸ ਅਤੇ ਕੁਝ ਪੋਲੀਟੀਕਲ ਬੰਦੇ ਮਿਲ ਕੇ, ਕੁਝ ਪੁਲਿਸ ਮੁਲਾਜ਼ਮ ਮਿਲ ਕੇ ਇਹਨੂੰ ਫੌਜਦਾਰੀ ਬਣਾ ਕੇ ਪਾਰਟੀ ਨੂੰ ਅਹ ਧੱਕਾਸ਼ਾਹੀ ਕਰਦੇ ਆ ਤੇ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰਦੇ ਆ, ਜਿੱਦਾਂ ਮੇਰੇ ਨਾਲ ਕੀਤੀ।
ਇਹ ਜਿਹੜੇ ਭੂ ਮਾਫੀਆ ਗਰੁੱਪ ਤੁਸੀਂ ਕਹਿ ਰਹੇ ਹੋ, ਇਹਦੇ ਪਿੱਛੇ ਕੋਈ ਰਾਜਨੀਤਿਕ ਹੈਗਾ ਜਾਂ ਕੋਈ ਅਫਸਰ ਹੈਗਾ?
Yes, yes. ਇੱਕ ਤਾਂ ਪਹਿਲੀ ਗੱਲ, ਇਹ ਬੰਦਾ ਆਪ ਹੀ ਅਹ, ਆਮ ਆਦਮੀ ਪਾਰਟੀ ਦਾ ਕੋਈ ਅਹ, ਜਨਰਲ ਸਕੱਤਰ ਜਾਂ ਕਹਿੰਦਾ ਸ਼ਾਮ ਸੁੰਦਰ ਵਧਵਾ। ਦੂਜਾ ਜਿਹੜਾ ਰਾਜਪੁਰੇ ਦਾ ਐਮਐਲਏ ਆ, ਉਹਦੀ ਵੀ ਉਹ ਸ਼ਹਿ ਹੈ। ਤੇ ਇਹਨਾਂ ਨੇ ਇੱਕ ਹੋਰ ਪਰਚਾ ਮੇਰੇ ਤੇ ਲੌਜ ਕਰਤਾ। ਮੇਰੇ ਕੋਲ ਮੁੰਡੇ ਕੰਮ ਕਰਦੇ ਸੀ, ਤੇਰਾਂ ਲੱਖ ਦਾ ਮੇਰੇ ਤੇ ਆਰੋਪ ਲਾਇਆ, ਜਦ ਕਿ ਕੋਰਟ ਦੇ ਰਾਹੀਂ ਉਹਨਾਂ ਉੱਪਰ ਢਾਈ ਕਰੋੜ ਦਾ ਮੇਰੇ ਨਾਲ ਗਬਨ ਕਰਦਾ ਪਰਚਾ ਤੇ ਉਹਨਾਂ ਦੀਆਂ ਜ਼ਮਾਨਤਾਂ ਹਾਈ ਕੋਰਟ ਤੋਂ ਰਿਜੈਕਟ ਹੋ ਗਈਆਂ, ਉਹ ਫਰਾਰ ਹੈ। ਇਹਨਾਂ ਨੇ ਬਿਨਾਂ ਤਫਤੀਸ਼ ਕੀਤੇ, ਬਿਨਾਂ ਪੁੱਛੇ ਤੋਂ ਵੀ ਉਹ ਪੇਮੈਂਟ ਕਿੱਥੋਂ ਆਈ, ਪਰ ਮੈਨੂੰ ਪ੍ਰਭਾਵ ਵਧਾਉਣ ਲਈ ਇਸੇ ਹੀ ਇਸੇ ਥਾਣੇ 'ਚ ਹੀ ਪਰਚਾ ਲੌਜ ਕਰਤਾ, ਜਦ ਕਿ ਉਹ ਜਿਹੜਾ ਕੇਸ ਸੀ ਉਹ ਫਤਿਹਗੜ੍ਹ ਸਾਹਿਬ ਦਾ ਸੀ।
ਇਹ ਜਿਹੜਾ ਪਰਚਾ ਹੋਇਆ, ਇਹ ਤੁਹਾਡੇ ਇਕੱਲਿਆਂ ਤੇ ਹੋਇਆ ਜਾਂ ਕੋਈ?
ਨਹੀਂ ਨਹੀਂ ਮੇਰੀ ਸਾਰੀ ਫੈਮਿਲੀ, ਮੇਰਾ ਜਵਾਈ, ਮੇਰੀ ਕੁੜੀਆਂ, ਮੇਰਾ ਭਣਵਈਆ, ਮੇਰੀ ਭੈਣ, ਮੇਰੀ ਪਤਨੀ, ਸਾਰੇ ਇਨਵੋਲਵ ਕਰਤੇ।
ਅੱਛਾ ਜੀ, ਹੋਰ ਫਿਰ ਅੱਗੇ ਹੁਣ ਕੀ ਤੁਸੀਂ ਕਹਿਣਾ ਚਾਹੁੰਦੇ?
ਮੈਂ ਅਹ, ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਡੀਜੀਪੀ ਸਾਹਿਬ ਨੂੰ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਨੂੰ ਕਿ ਜਿਹੜੇ ਮੁਲਾਜ਼ਮਾਂ ਨੇ ਕੋਰਟ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ ਤੇ ਗਲਤ ਪਰਚਾ ਦੀਵਾਨੀ ਮੁਕੱਦਮੇ ਨੂੰ ਫੌਜਦਾਰੀ ਬਣਾਇਆ, ਇਹਨਾਂ ਦੇ ਵਿਭਾਗੀ ਕਾਰਵਾਈ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਕਸਟਡੀ ਦੇ ਵਿੱਚ ਮੇਰੇ ਤੋਂ ਸਾਈਨ ਕਰਾਏ ਆ ਪੇਪਰਾਂ ਤੇ, ਉਹ ਮਿਸਯੂਜ਼ ਵੀ ਕੀਤੇ ਗਏ ਆ, ਉਹਨਾਂ ਦੀ ਕਾਰਵਾਈ ਕੀਤੀ ਜਾਵੇ ਅਤੇ ਉਹ ਪੇਪਰ ਮੈਨੂੰ ਵਾਪਸ ਕਰਾਏ ਜਾਣ ਤਾਂ ਜੋ ਮਿਸਯੂਜ਼ ਕਰਕੇ ਕੋਈ ਨਵੀਂ ਪ੍ਰਾਪਰਟੀ ਜਿਹੜੀ ਉਹ ਸੇਲ ਪਰਚੇਜ ਨਾ ਦਿਖਾ ਦੇਣ।
ਠੀਕ ਹੈ, ਤੁਸੀਂ ਇਸ ਬਾਰੇ ਫਿਰ ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਕਿ ਤੁਹਾਡੇ ਇਹ ਇਲਾਕੇ ਵਿੱਚ ਮੇਰੇ ਨਾਲ ਇਹ ਘਟਨਾ ਵਾਪਰ ਰਹੀ ਹੈ, ਮੇਰੇ ਨਾਲ ਇਹ ਇਹ ਮਤਲਬ ਹੋ ਰਹੀ ਹੈ?
ਉਹ ਇਹਨਾਂ ਸਾਰਿਆਂ ਦੀ ਮਿਲੀ ਭੁਗਤ ਆ ਤੇ ਮੈਨੂੰ ਇਹ ਕਹਿੰਦੇ ਸੀ ਵੀਹ ਲੱਖ ਰੁਪਏ ਹੋਰ ਦੇ ਦਿਓ, ਜਦ ਕਿ ਇਹਨਾਂ ਨੇ ਰਜਿਸਟਰੀ ਨਹੀਂ ਕਰਾਈ, ਮੈਂ ਬਿਆਨਾ ਜ਼ਬਤ ਕਰ ਸਕਦਾ, ਇਹ ਮੇਰੇ ਤੋਂ ਵੀਹ ਲੱਖ ਰੁਪਏ ਹੋਰ ਵੱਧ ਮੰਗ ਰਹੇ ਸੀ।
ਇਸ ਦਾ ਮੇਨ ਕਾਰਨ ਕੀ ਕਹੋਗੇ ਤੁਸੀਂ, ਕਿਉਂ ਇਹ ਸਾਰਾ?
ਇਹ ਪ੍ਰਾਪਰਟੀਆਂ ਦੇ ਰੇਟ ਵਧ ਰਹੇ ਆ, ਸਾਡਾ ਏਰੀਆ ਮੋਹਾਲੀ 'ਚ ਪੈ ਗਿਆ।
ਇਹਨਾਂ ਦੇ
ਇਹ ਪ੍ਰਾਪਰਟੀ ਦਾ ਸੌਦਾ ਦੋ ਹਜ਼ਾਰ ਤੇਈ ਦਾ, ਪੱਚੀ ਦੇ ਵਿੱਚ, ਚੌਵੀ ਦੇ ਲਾਸਟ ਵਿੱਚ ਆ ਕੇ ਇਹ ਪਰਚਾ ਦਰਜ ਕਰਾ ਰਹੇ ਆ। ਪੱਚੀ 'ਚ ਇਹਨਾਂ ਨੂੰ ਪਤਾ ਸੀ ਕਿ ਇੱਥੋਂ ਰੋਡਾਂ ਨਿਕਲ ਰਹੀਆਂ, ਇਹ ਮੋਹਾਲੀ ਦੇ ਵਿੱਚ ਆ ਰਹੇ ਆ ਪਿੰਡ ਵੀ ਕੀਮਤਾਂ ਵਧਣੀਆਂ। ਪਹਿਲਾਂ ਕਰੋੜ ਰੁਪਏ ਕਿੱਲੇ ਨੂੰ ਰੇਟ ਸੀ, ਹੁਣ ਦੋ ਤਿੰਨ ਸਾਲਾਂ ਬਾਅਦ ਇਹ ਚਾਰ ਪੰਜ ਕਰੋੜ ਦਾ ਕਿੱਲਾ ਹੋ ਗਿਆ।
ਠੀਕ ਹੈ।
ਕਿੰਨਾ?
ਹਾਂਜੀ, ਆਪਣੇ ਇਸ ਬਾਰੇ ਮਾਨਯੋਗ ਹਾਈ ਕੋਰਟ ਦਾ ਕੀ ਰੁਖ ਸੀ?
ਅਹ ਮਾਨਯੋਗ ਹਾਈ ਕੋਰਟ ਨੇ ਜਿਹੜਾ ਤੇ ਇਹਨਾਂ ਨੇ ਦੀਵਾਨੀ ਪਰਚੇ ਨੂੰ ਫੌਜਦਾਰੀ ਬਣਾਇਆ, ਉਹਦੀ ਜੇ ਪ੍ਰੋਸੀਡਿੰਗ ਸਟੇ ਕਰਤੀ ਤੇ ਇਹ ਉਹਦੇ ਆਰਡਰ ਹੈਗੇ ਤੇ ਇਹ ਲਾਸਟ ਦੇ ਵਿੱਚ ਲਿਖਿਆ ਵਾ ਕਿ ਪ੍ਰੋਸੀਡਿੰਗ ਸਟੇ ਕਰਤੀ। ਤੇ ਇਹ ਇਸ ਤੋਂ ਨੈਕਸਟ ਜਿਹੜਾ ਇਹਨਾਂ ਨੇ ਸਾਡੇ ਤੇ ਜ਼ਮਾਨਤ ਟੁੱਟੇ ਤੋਂ ਬਗੈਰ ਸਾਨੂੰ ਅਰੈਸਟ ਕਰ ਲਿਆ, ਹਿਰਾਸਤ 'ਚ ਲੈ ਲਿਆ, ਉਹਦੇ ਵਿੱਚ ਇੰਸਪੈਕਟਰ ਗੁਰਸੇਵਕ ਸਿੰਘ, ਐਸਆਈ ਰਾਮਕਿਸ਼ਨ ਅਤੇ ਜਸਵਿੰਦਰਪਾਲ ਏਐਸਆਈ ਨੂੰ ਤੇ ਕੰਪਲੇਂਟੈਂਟ ਜਿਹੜਾ ਸ਼ਾਮ ਸੁੰਦਰ ਵਧਵਾ, ਉਹਦੇ ਖਿਲਾਫ ਕੰਟੈਂਪਟ ਆਫ ਕੋਰਟ ਦਰਜ ਕੀਤੀ ਹੈ। ਤੇ ਇਹਦੇ ਵਿੱਚ ਜੱਜ ਸਾਹਿਬ ਨੇ ਕਲੀਅਰ ਸ਼ਬਦਾਂ 'ਚ ਲਿਖਿਆ ਵੀ ਤੁਸੀਂ ਜਦ ਜ਼ਮਾਨਤ ਨਹੀਂ ਟੁੱਟੀ ਤੇ ਤੁਸੀਂ ਅਰੈਸਟ ਕਿਉਂ ਕੀਤਾ? ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਮਾਨਯੋਗ ਅਦਾਲਤ ਦੇ ਹੁਕਮਾਂ ਨੂੰ ਅਹ, ਕੁਤਾਹੀ ਕੀਤੀ ਹੈ। ਤੇ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਤਲਬ ਕੀਤਾ ਹਾਈ ਕੋਰਟ ਨੇ।
ਠੀਕ ਹੈ। ਤੇ ਐਸਐਸਪੀ ਸਾਹਿਬ ਨੇ ਅੱਗੇ ਆ ਕੇ ਕਾਰਵਾਈ ਕੀਤੀ ਹੈ ਜਿਹੜੇ ਇਹਨਾਂ ਦੇ ਵਿੱਚ ਰਿਲੇਸ਼ਨ?
ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ। ਤੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਿ ਜਿਹੜਾ ਵੀ ਇਹਨਾਂ ਨੇ ਧੱਕਾ ਕੀਤਾ ਤੇ ਮੈਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਤੇ ਵਿਭਾਗੀ ਕਾਰਵਾਈ ਕਰਕੇ ਇਹਨਾਂ ਤੇ ਐਕਸ਼ਨ ਟੇਕਨ ਕੀਤਾ ਜਾਵੇ।
ਠੀਕ ਹੈ, ਧੰਨਵਾਦ ਜੀ। ਹਾਂਜੀ ਕੁੰਬੜਾ ਸਾਹਿਬ, ਇਹ ਜਿਹੜਾ ਅ, ਸਰ ਨੇ ਦੱਸੀ ਹੈ ਪ੍ਰੋਬਲਮ ਇਹਨਾਂ ਦੀ, ਭੂ ਮਾਫੀਆ ਤੋਂ ਪੀੜਤ ਆਏ ਨੇ ਤੁਹਾਡੇ ਮੋਰਚੇ ਤੇ, ਕੀ ਕਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦੋਂ ਵੀ ਕਿਸੇ ਗਰੀਬ ਦੀ ਜਾਂ ਕਿਸੇ ਪੀੜਤ ਦੀ ਦੁੱਖ ਦੀ ਰਗ ਨੂੰ ਅਹ, ਛੇੜਦੇ ਆ, ਦੁੱਖ ਦੀ ਰਗ ਦਾ ਜਿਹੜੀ ਆਵਾਜ਼ ਹੈ ਉਹ ਘਰ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ ਸਾਡੀ ਆਵਾਜ਼ ਤੇ ਸਰਕਾਰ ਤੱਕ ਤੇ ਪ੍ਰਸ਼ਾਸਨ ਅਧਿਕਾਰੀਆਂ ਤੱਕ ਤੁਸੀਂ ਆਵਾਜ਼ ਪਹੁੰਚਾਉਣ ਦਾ ਕੰਮ ਕਾਰ ਕਰਦੇ ਹੋ, ਜਿਸ ਕਰਕੇ ਲੋਕਾਂ ਨੂੰ ਨਿਆਂ ਇਨਸਾਫ ਕੁਝ ਮਿਲ ਸਕਦਾ ਹੈ। ਤੇ ਗੱਲ ਕਰ ਲਈਏ ਅੱਜ ਦੀ ਸਬਜੈਕਟ ਦੀ, ਸਾਡਾ ਦੋ ਸਾਲ ਤੋਂ ਪਿੱਛੇ ਮੋਰਚਾ ਲੱਗਿਆ ਹੋਇਆ। ਹਰ ਰੋਜ਼ ਸਾਡੇ ਕੋਲ ਕੋਈ ਨਾ ਕੋਈ ਪੀੜਤ ਪਰਿਵਾਰ, ਭੂ ਮਾਫੀਆ ਤੋਂ ਪੀੜਤ, ਪੁਲਿਸ ਪ੍ਰਸ਼ਾਸਨ ਤੋਂ ਪੀੜਤ, ਗੁੰਡਾਗਰਦੀ ਤੋਂ ਜਿਹੜਾ ਪੀੜਤ ਲੋਕ ਆ ਰਹੇ ਨੇ। ਜਿਸ ਲੜੀ 'ਚ ਅੱਜ ਸਾਡੇ ਕੋਲੇ ਓਮ ਪ੍ਰਕਾਸ਼ ਸਚਦੇਵਾ ਜੀ, ਜੋ ਕਚਹਿਰੀਆਂ ਫਤਿਹਗੜ੍ਹ ਸਾਹਿਬ 'ਚ ਪਿਛਲੇ ਤੀਹ ਸਾਲਾਂ ਤੋਂ ਆਰਕੀਟੈਕਟ ਦਾ ਕੰਮ ਕਰਦਾ ਹੈ। ਇਹ ਕੋਈ ਭੋਲਾ ਭਾਲਾ ਇਨਸਾਨ, ਅਣਜਾਣ ਇਨਸਾਨ ਨਹੀਂ ਹੈ ਵੀ ਕਿਸੇ ਨੂੰ ਕਾਇਦਾ ਕਾਨੂੰਨ ਬਾਰੇ ਨੌਲੇਜ ਬਾਰੇ ਨਹੀਂ ਪਤਾ। ਜਿਹੜੇ ਲੋਕ ਪੜ੍ਹੇ ਲਿਖੇ ਨੇ, ਨੌਲੇਜ ਰੱਖਦੇ ਨੇ, ਗੱਲ ਕਰ ਸਕਦੇ ਹਾਂ ਆਪਣੇ ਕੰਮਾਂ ਦੀ, ਪਰ ਉਹ ਲੋਕਾਂ ਨੂੰ ਅੱਜ ਆਪਣੇ ਨਿਆਂ ਇਨਸਾਫ ਲਈ ਕਿਵੇਂ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ, ਕਿਵੇਂ ਅਫਸਰਾਂ ਤੋਂ ਝਿੜਕਾਂ ਖਾਣੀਆਂ ਪੈਂਦੀਆਂ, ਕਿਵੇਂ ਹਾਈ ਕੋਰਟ ਤੱਕ ਇੱਥੇ ਤੱਕ ਵਕੀਲਾਂ ਨੂੰ ਫੀਸਾਂ ਦੇਣੀਆਂ ਪੈ ਰਹੀਆਂ ਇਸ ਕੇਸਾਂ 'ਚ। ਜਿਹੜਾ ਆਮ ਇੱਕ ਪੁਲਿਸ ਦੇ ਐਸਐਚਓ ਨੇ ਨਿਆਂ ਇਨਸਾਫ ਦਿਵਾਉਣਾ ਸੀ, ਜਦੋਂ ਬੇਇਨਸਾਫੀ ਐਸਐਚਓ, ਏਐਸਆਈ, ਹਲਕੇ ਦਾ ਐਮਐਲਏ ਕਰੇ ਤਾਂ ਉਹਨੂੰ ਬਹੁਤ ਲੋਕਾਂ ਨੂੰ ਇਨਸਾਫ ਲੈਣਾ ਔਖਾ ਹੈਗਾ। ਅੱਜ ਪੂਰੇ ਪਰਿਵਾਰ ਨੂੰ ਜਿਹੜਾ ਇੱਕ ਜ਼ਮੀਨ ਦਾ ਬਿਆਨਾ ਹੁੰਦਾ, ਦਸ ਲੱਖ ਰੁਪਇਆ ਬਿਆਨਾ ਦਿਆ ਜਾਂਦਾ, ਮੋੜਿਆ ਜਾਂਦਾ। ਗੱਜੂ ਖੇੜੇ ਏਰੀਏ 'ਚ ਜਿਹੜੀ ਤੀਹ ਕਨਾਲ ਕੁਛ ਮਰਲੇ ਜਗ੍ਹਾ ਹੁੰਦੀ ਹੈ, ਮੋੜਨ ਤੋਂ ਬਾਅਦ ਪਾਰਟੀ ਕਿਵੇਂ ਪਰਚਾ ਦਰਜ ਕਰਾਂਦੀ ਹੈ? ਇਹਨੂੰ ਕਹਿੰਦੇ ਉਲਟੀ ਬਾੜ ਖੇਤ ਨੂੰ ਖਾਏ। ਜਿਹੜਾ ਐਮਐਲਏ, ਜਿਹੜਾ ਏਐਸਆਈ, ਐਸਐਚਓ, ਇਹ ਲੋਕਾਂ ਦੀ ਰੱਖ ਰਖਾਅ ਵਾਸਤੇ ਤੇ ਹਿਫਾਜ਼ਤ ਵਾਸਤੇ ਸੀ, ਇਹ ਲੋਕਾਂ ਨੂੰ ਸਹੂਲਤਾਂ ਦੇਣੀਆਂ ਦੀਆਂ, ਸੁੱਖ ਦੇਣਾ ਦਾ, ਲੋਕਾਂ ਦੀ ਰਾਖੀ ਕਰਨੀ ਸੀ, ਪਰ ਇਹ ਜਿਹੜਾ ਭੂ ਮਾਫੀਆ ਨਾਲ ਰਲ ਕੇ ਮੋਟੇ ਪੈਸੇ ਬਟੋਰਨ ਦੇ ਚੱਕਰ 'ਚ ਇਹ ਪੀੜਤ ਲੋਕਾਂ ਨੂੰ ਜਿਹੜੇ ਪ੍ਰਾਪਰਟੀ ਦੇ ਹੋਣ ਕਰਕੇ, ਮਹਿੰਗੀ ਕਰਕੇ ਇਹ ਲੋਕਾਂ ਨੂੰ ਲਾਚਾਰ ਕਰ ਰਹੇ। ਇਹ ਅੱਜ ਸਾਡੇ ਕੋਲ ਪਹਿਲਾ ਕੇਸ ਨਹੀਂ ਹੈ ਪਟਿਆਲਾ ਜ਼ਿਲ੍ਹੇ ਦਾ। ਪਹਿਲਾਂ ਜਿਵੇਂ ਬਠੋਈ ਦੀ ਗੱਲ ਕਰ ਲਈਏ, ਕਿਵੇਂ ਧੱਕਾਸ਼ਾਹੀ ਹੁੰਦੀ ਹੈ ਬਠੋਈ ਕਲਾਂ 'ਚ, ਕਿਵੇਂ ਧਰਨਾ ਚੱਲ ਰਿਹਾ, ਉਹ ਵੀ ਇਸੇ ਐਸਐਸਪੀ ਦੇ ਅੰਡਰ ਹੈ। ਜਿਹੜੀ ਸਿਆਲੂ ਪਿੰਡ 'ਚ ਹੋਈ ਹੈ ਧੱਕਾਸ਼ਾਹੀ, ਉਹ ਵੀ ਇਸੇ ਐਸਐਸਪੀ ਦੇ ਅੰਡਰ ਹੈ। ਸਾਡੇ ਕੋਲੇ ਘੱਟੋ ਘੱਟ ਵੀਹ ਕੇਸ ਜ਼ਿਲ੍ਹਾ ਪਟਿਆਲੇ ਦੇ ਆ ਗਏ। ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹਾਂ, ਐਸਐਸਪੀ ਜਾਂ ਡੀਜੀਪੀ ਬਦਲ ਕੇ ਨਹੀਂ ਸਰਨਾ, ਐਸਐਚਓ ਬਦਲ ਕੇ ਨਹੀਂ ਸਰਨਾ, ਇਹਨਾਂ ਦੀ ਜਿਹੜੀ ਨੀਅਤ ਹੈ ਤੇ ਨੀਤ ਹੈ ਉਹ ਬਦਲਣੀ ਪਊਗੀ। ਜੇਕਰ ਕੋਈ ਅਧਿਕਾਰੀ ਅਜਿਹੀ ਕੁਤਾਹੀ ਕਰਦਾ ਹੈ, ਕੋਈ ਪੀੜਤ ਕਰਦਾ ਹੈ, ਪਰਿਵਾਰ ਦੀ ਸਹੀ ਸੁਣਵਾਈ ਨਹੀਂ ਕਰਦਾ, ਉਹਦੇ ਖਿਲਾਫ ਬਣਦੀ ਪਹਿਲਾਂ ਸਖਤ ਕਾਰਵਾਈ ਐਸਐਸਪੀ ਤੇ ਐਸਐਚਓ ਤੇ ਹੋਏ। ਤੇ ਹੁਣ ਦੱਸਿਆ ਇਹਨਾਂ ਨੇ ਵੀ ਜਿਹੜਾ ਇਹ ਸਾਰਾ ਮਸਲਾ ਲੈ ਕੇ ਇੱਕ ਸਾਲ ਦੋ ਮਹੀਨੇ ਤਕਰੀਬਨ ਹੋ ਗਿਆ, ਛੇ ਛੇ ਦਾ ਪਰਚਾ ਹੈ ਜਿਹੜਾ ਮੁਕੱਦਮਾ ਨੰਬਰ ਹੈ, ਛੇ ਛੇ ਦੋ ਹਜ਼ਾਰ ਚੌਵੀ ਦਾ ਪਰਚਾ, ਮੁਕੱਦਮਾ ਨੰਬਰ ਪੰਤਾਲੀ। ਇੱਕ ਸਾਲ ਦੋ ਮਹੀਨੇ ਇਸ ਵੀਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਤੇ ਹੁਣ ਜਦੋਂ ਐਸਐਸਪੀ ਨੂੰ ਨੋਟਿਸ ਹੋਇਆ, ਰਿਕਾਰਡ ਹੋਇਆ, ਤੇ ਇਹਨਾਂ ਨੇ ਕੰਟੈਂਪਟ ਦਾਇਰ ਕਰੀ ਹੈ, ਜਿਹੜੀ ਆਰਡਰਾਂ ਦੀ ਵੀ ਜਿਹੜੀ ਹੈ ਕੁਤਾਹੀ ਵਰਤੀ ਤੇ ਇਹਨੂੰ ਜਿਹੜਾ ਬਿਨਾਂ ਕਾਇਦਾ ਕਾਨੂੰਨ ਤੋਂ ਜਿਹੜਾ ਹਿਰਾਸਤ ਰੱਖਿਆ, ਪਰਚਾ ਦਰਜ ਕਰਿਆ ਤੇ ਕਿਵੇਂ ਜਲੀਲ ਹੁੰਦਾ ਰਿਹਾ।
ਕੁੰਭੜਾ ਸਾਹਿਬ, ਇਹ ਜਿਵੇਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਇਹਦੇ ਵਿੱਚ ਕਸੂਰਵਾਰ ਕੌਣ ਹੈ?
ਮੈਂ ਮਾਨਯੋਗ ਚੀਫ ਜਸਟਿਸ ਨੂੰ ਬੇਨਤੀ ਕਰਦਾ, ਅਪੀਲ ਕਰਦਾ ਤੁਹਾਡੇ ਰਾਹੀਂ ਵੀ ਮਾਨਯੋਗ ਚੀਫ ਜਸਟਿਸ ਨੂੰ ਚਾਹੀਦਾ ਜਿਹੜਾ ਵੀ ਵਿਅਕਤੀ ਕੋਈ ਜਿਹੇ ਪੁਲਿਸ ਅਧਿਕਾਰੀ ਹੋਏ, ਸਿਵਲ ਅਧਿਕਾਰੀ ਹੋਏ ਜਾਂ ਕੋਈ ਪੋਲੀਟੀਕਲ ਬੰਦਾ ਹੋਏ, ਜਦੋਂ ਕੋਰਟ ਦੇ ਹੁਕਮਾਂ ਨੂੰ ਨਾ ਮੰਨੇ ਜਾਂ ਕੋਰਟ ਦੇ ਹੁਕਮਾਂ ਦੀ ਕੁਤਾਹੀ ਕਰੇ, ਉਹਦੇ ਖਿਲਾਫ ਸਖਤ ਕਾਰਵਾਈ ਕਰੇ, ਤਾਂ ਕਿ ਦੋ ਚਾਰ ਬੰਦਿਆਂ ਦੇ ਖਿਲਾਫ ਕਾਰਵਾਈ ਹੋਗੀ ਤਾਂ ਇਹ ਫਟਾਫਟ ਹੁਕਮ ਜਿਹੜੇ ਮੰਨਣ ਲੱਗ ਜਾਣਗੇ ਕੋਰਟ ਦੇ।
ਕੁੰਭੜਾ ਸਾਹਿਬ, ਜੇ ਇਹਨਾਂ ਦੇ ਉੱਤੇ ਹਲੇ ਵੀ ਇਸੇ ਤਰ੍ਹਾਂ ਢਿੱਲ ਹੋ ਰਹੀ ਹੈ ਪ੍ਰਸ਼ਾਸਨ ਵੱਲੋਂ, ਤਾਂ ਅਗਲਾ ਤੁਹਾਡਾ ਕੀ?
ਅਗਲਾ ਸਾਡਾ ਪ੍ਰਸਾਰ ਇਹ ਹੈ, ਸਾਡੇ ਰਾਹੀਂ ਬੇਨਤੀ ਕਰਦੇ ਹਾਂ, ਜਿੰਨੇ ਵੀ ਪਟਿਆਲਾ ਜ਼ਿਲ੍ਹੇ ਦੇ ਕੇਸ ਹੈ, ਐਸਐਸਪੀ ਦੇ ਰਿਲੇਟਡ ਹੈ, ਐਸਐਚਓ ਦੇ ਰਿਲੇਟਡ ਹੈ, ਸਾਡੇ ਕੋਲ ਪੰਜ ਸੱਤ ਕੇਸ ਆਏ ਹੋਏ ਨੇ, ਉਹਨਾਂ ਦੀ ਸਾਰਿਆਂ ਦੀ ਲਿਸਟ ਬਣਾਵਾਂਗੇ, ਡਿਟੇਲ ਬਣਾਵਾਂਗੇ। ਇਹ ਪੀੜਤ ਪਰਿਵਾਰ ਐਸਐਸਪੀ ਦੇ ਦਫ਼ਤਰ ਦੇ ਮੂਹਰੇ ਬੁਲਾ ਕੇ ਉਹਦਾ ਪਿੱਟ ਸਿਆਪਾ ਕਰਾਂਗੇ। ਅਗਲੀ ਕਾਰਵਾਈ ਤੇ ਸਰਕਾਰ ਨੂੰ ਦੱਸਾਂਗੇ ਜਿਹੜੀ ਤੁਹਾਡੀ ਤੁਸੀਂ ਪੁਲਿਸ ਦੀ ਪਿੱਠ ਥਾਪੜਦੇ ਹੋ, ਉਹਨਾਂ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦਾ ਇਹ ਹਾਲ ਹੈ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਸਾਡੇ ਕੋਲੇ ਵੀਹ ਕੁ ਪਰਿਵਾਰ ਪਟਿਆਲੇ ਜ਼ਿਲ੍ਹੇ ਦੇ ਆ ਗਏ ਨੇ, ਜਿਨ੍ਹਾਂ ਦੇ ਇੱਥੇ ਤੱਕ ਕਿ ਰੇਪ ਕੇਸ ਦੇ ਵੀ ਉਸ ਪਟਿਆਲੇ ਜ਼ਿਲ੍ਹੇ 'ਚ ਨਾਭਾ ਤੋਂ ਇੱਕ ਜ਼ਿਲ੍ਹਾ- ਅਹ ਕੇਸ ਆਇਆ, ਅਹ ਇੱਕ ਸੱਤ ਸਾਲ ਦੀ, ਅੱਠ ਸਾਲ ਦੀ ਬੱਚੀ ਦਾ ਰੇਪ ਕੇਸ ਹੈ, ਜਿਹੜਾ ਚਾਰ ਸਾਲ ਤੋਂ ਬੰਦੇ ਦੀ ਕਿਸੇ ਦੀ ਅਰੈਸਟ ਨਹੀਂ ਪਈ। ਉਹ ਕੇਸ ਵੀ ਸਾਡੇ ਕੋਲ ਪਿਆ ਹੈਗਾ, ਤਾਂ ਉਹਦੇ 'ਚ ਕੋਈ ਅਰੈਸਟ ਨਹੀਂ ਪਈ, ਚਾਰ ਸਾਲ ਤੋਂ ਕੋਈ ਗ੍ਰਿਫਤਾਰੀ ਨਹੀਂ ਹੋਈ। ਉਹ ਬਹੁਤ ਗੰਭੀਰ ਕੇਸ ਨੇ। ਉਹ ਸਾਰੇ ਕੇਸ ਇਕੱਠੇ ਕਰਕੇ ਐਸਐਸਪੀ ਪਟਿਆਲੇ ਦੇ ਦਫ਼ਤਰ ਦੇ ਅੱਗੇ ਉਹਦਾ ਪਿੱਟ ਸਿਆਪਾ ਕਰਾਂਗੇ ਤੇ ਮੁੱਖ ਮੰਤਰੀ ਪੰਜਾਬ ਦੇ ਡੀਜੀਪੀ ਨੂੰ ਦੱਸਾਂਗੇ ਵੀ ਤੁਹਾਡੀ ਪੁਲਿਸ ਦਾ ਆਹ ਹਾਲ ਹੈ, ਆਹ ਲੋਕਾਂ ਦੀ ਜਿਹੜੀ ਹੈ ਕਚਹਿਰੀ ਹੈ, ਲੋਕਾਂ ਦੀ ਗੱਲਬਾਤ ਕਰਾਂਗੇ।